ਬਾਈ ਆਹ ਲਾਸਣ ਆ ਜਿਹੜਾ ਇਹ ਦੋ ਹਜ਼ਾਰ ਰੁਪਏ ਕਿੱਲੋ ਆ ਤੇ ਇਹ ਪੈਂਦਾ ਕਾਹਦੇ ਵਿੱਚ ਆ ਉਹ ਤੁਹਾਨੂੰ ਦੱਸਦੇ ਆ। ਆਜੋ ਆਪਾਂ ਅੰਦਰ ਚੱਲਦੇ ਆ ਦੁਕਾਨ ਦੇ। ਬਾਬਾ ਜੀ, ਇਹ ਕਾਹ 'ਚ ਪੈਂਦਾ ਲਾਸਣ ਜਿਹੜਾ ਇੰਨਾ ਮਹਿੰਗਾ ਦੋ ਹਜ਼ਾਰ ਰੁਪਏ ਕਿੱਲੋ?
ਇਹਦਾ ਬਈ ਤੇਲ ਨਿਕਲਦਾ।
ਇਹ ਪਹਿਲਾਂ ਤਾਂ ਐਂ ਦੱਸੋ ਵੀ ਇਹ ਲਾਸਣ ਆਉਂਦਾ ਕਿੱਥੋਂ ਆ?
ਇਹ ਕਸ਼ਮੀਰ ਚੋਂ ਆਉਂਦਾ ਬਈ,
ਵੀ ਮੰਨ ਕੇ ਚੱਲੋ ਪਹਾੜੀ ਇਲਾਕੇ 'ਚ ਆਉਂਦਾ ਹੈ।
ਪਹਾੜੀ ਇਲਾਕੇ ਚ ਆਉਂਦਾ। ਲਸਣ ਵੀ ਦੇਖ ਨਾ ਸਿਉਣੇ ਵਰਗਾ, ਇਹਨੂੰ ਜੇ ਦੇਖੇਗਾ ਇਹਦਾ ਤੇਲ ਵੀ ਬਹੁਤ ਨਿਕਲਦਾ ਇਹਦਾ।
ਹੂੰ ਅੱਛਾ, ਆਹ ਦੇਖੋ ਬਈ ਤੇਲ ਨਿਕਲਦਾ। ਮੰਨ ਕੇ ਚੱਲੋ ਵੀ ਇਹਦਾ ਕੋਈ ਤੇਲ ਚੀਜ਼ ਤੇਲ ਬਣਦਾ ਹੈ।
ਤੇਲ ਬਣਦਾ ਇਹਦਾ ਬਈ ਜੋੜਾਂ ਦੇ ਦਰਦਾਂ ਵਾਲਾ।
ਅੱਛਾ।
ਜਿੰਨੇ ਮਰਜ਼ੀ ਗੋਡੇ ਦੁਖਦੇ ਹੈਗੇ, ਗੋਡੇ ਪਵਾਉਣ ਦੀ ਲੋੜ ਨਹੀਂ ਪੈਂਦੀ।
ਹੂੰ ਇਹਦੇ ਵਿੱਚ ਹੋਰ ਚੀਜ਼ਾਂ ਵੀ ਪੈਂਦੀਆਂ ਨੇ ਹੈ?
ਹੋਰ ਚੀਜ਼ਾਂ ਵੀਹ ਪੱਚੀ ਚੀਜ਼ਾਂ ਪੈਂਦੀਆਂ ਬਈ ਤੇਲ 'ਚ। ਉਹ ਤੇਲ ਆਪਣਾ ਆਪ ਹੈਗਾ ਆਹ ਤੇਲ ਆਪਣੇ ਕੋਲ ਬਣਾਇਆ ਹੋਇਆ ਨੇ, ਇਹਦੀ ਮਾਲਿਸ਼ ਕਰਨੀ ਆ।
ਠੀਕ ਹੈ। ਇਹਦੀ ਮਾਲਸ਼ ਕਰਨੀ ਆ ਗੋਡਿਆਂ ਤੇ।
ਹਾਂ
ਤੇ ਬਾਕੀ ਜਿੰਨੀਆਂ ਆਪਣੇ ਆ ਦਵਾਈਆਂ ਪਈਆਂ ਨੇ ਬਾਈ ਹਨਾ, ਵੀ ਸਾਰੀਆਂ ਇਹ ਦੇਸੀ ਜੜੀ ਬੂਟੀਆਂ ਤੋਂ ਤਿਆਰ ਹੁੰਦੀਆਂ ਨੇ।
ਹਾਂਜੀ, ਸਾਰੀਆਂ ਦੇਸੀ ਜੜੀ ਬੂਟੀਆਂ ਤੋਂ, ਸਾਰੀਆਂ ਆਯੁਰਵੈਦਿਕ ਦਵਾਈਆਂ ਨੇ ਆਪਣੇ ਕੋਲੇ, ਕੋਈ ਵੀ ਆਪਣੇ ਕੋਲੇ ਦੂਜੀ ਦਵਾਈ ਨਹੀਂ ਹੈਗੀ।
ਹੂੰ
ਜਿਵੇਂ ਚਾਹੇ ਗੋਲੀਆਂ ਨੇ, ਆ ਦੇਖ ਬਈ ਦਿਖਾ ਦਿੰਦੇ ਹੁਣ ਆਪਾਂ ਕਹਿ ਦਈਏ ਤੈਨੂੰ ਵੀ।
ਠੀਕ ਹੈ। ਹੂੰ ਇਹ ਦੇਸੀ ਭਸਮਾਂ ਵਗੈਰਾ ਤੋਂ ਤਿਆਰ ਹੁੰਦੀਆਂ ਨੇ ਹੈ?
ਹਾਂ ਬਈ, ਇਹ ਭਸਮਾਂ ਵਾਲੀਆਂ ਦਵਾਈਆਂ ਨੇ, ਪਈਆਂ ਨੇ ਸੋਨੇ ਵਰਗੀਆਂ।
ਇਹ ਕਾਹਦੀਆਂ ਗੋਲੀਆਂ ਨੇ ਜੀ? ਹਾਂਜੀ।
ਇਹ ਕਮਜ਼ੋਰੀ ਤੋਂ ਨੇ ਬਾਈ।
ਅੱਛਾ, ਠੀਕ ਆ।
ਹਾਂ, ਜਿੰਨੇ ਮਰਜ਼ੀ ਕਮਜ਼ੋਰੀ ਹੈ ਜਿੰਨੀ ਮਰਜ਼ੀ ਉਹ ਚੀਜ਼ਾਂ ਵਾਸਤੇ।
ਜੇ ਕਿਸੇ ਨੇ ਸਰੀਰ 'ਚ ਕਮਜ਼ੋਰੀ ਆ ਕੋਈ ਕੁਛ ਵੀ ਆ ਨਾ। ਹੂੰ ਤੇ ਆਹ ਸਾਰੀਆਂ ਦੇਸੀ ਜੜੀ ਬੂਟੀਆਂ ਨੇ ਹੈ?
ਤੇ ਆ ਇੱਕ ਤੁਹਾਨੂੰ ਬਾਈ ਹੋਰ ਦਿਖਾਉਣਾ ਮੈਂ ਚੀਜ਼ ਆਪਣੀ।
ਹੂੰ
ਆਪਾਂ ਕਹਿੰਦੇ ਨਾ ਵੀ ਸ਼ਿਲਾਜੀਤ, ਸ਼ਿਲਾਜੀਤ ਆਪ ਕੱਢਦੇ ਆਪਾਂ ਜਮਾ, ਆਹ ਪੱਥਰ ਚੋਂ ਨਿਕਲਦੀ ਹੈ, ਪੱਥਰ ਚੋਂ ਆਪ ਕੱਢ ਕੇ ਰੱਖੀ ਹੋਈ ਹੈ ਇਹ।
ਇਹ ਸ਼ਿਲਾਜੀਤ ਪੱਥਰ 'ਚੋਂ ਨਿਕਲਦੀ ਆ ਨਾ? ਹੂੰ ਇਹ ਬਈ ਕੌ- ਕੌੜੀ ਹੁੰਦੀ ਆ ਖਾਣ 'ਚ?
ਥੋੜ੍ਹੀ ਜਿਹੀ ਹੁੰਦੀ ਹੈ ਕੌੜੀ, ਬਾਹਲੀ ਨਹੀਂ ਹੁੰਦੀ, ਪਰ ਹੈ ਤਾਕਤ ਬਹੁਤ ਹੁੰਦੀ ਹੈ ਇਹ 'ਚ।
ਹੂੰ
ਢੂਹੀ ਦਾ ਦਰਦ ਜਿੰਨਾ ਦੁੱਧ 'ਚ ਪਾ ਕੇ ਪੀ ਲਓ, ਚਾਹੇ ਲੈ ਕੇ ਉੱਤੋਂ ਹੀ ਦੁੱਧ ਪੀ ਲਓ, ਵੀ ਇਹ ਪਿਓਰ ਚੀਜ਼ਾਂ ਨੇ ਜਮਾ।
ਇਹ ਦੁੱਧ 'ਚ ਪਾ ਕੇ ਪੀਦੀ ਹੁੰਦੀ ਆ ਨਾ? ਹੂੰ ਠੀਕ ਹੈ। ਤੇ ਬਾਕੀ ਆਪਣੇ ਲਵੇ ਹੋਰ ਕਿਹੜੀਆਂ ਕਿਹੜੀਆਂ ਦਵਾਈਆਂ ਹੁੰਦੀਆਂ ਨੇ ਜੀ ਆਯੁਰਵੇਦ ਦੇ ਵਿੱਚ?
ਹੋਰ ਬਾਈ ਆਯੁਰਵੈਦ ਦੇ ਵਿੱਚ ਸਾਰੀਆਂ ਨੇ। ਇੱਕ ਜ਼ਿਆਦਾਤਰ ਜਿੰਮ ਵਾਲੇ ਮੁੰਡੇ ਜਿਹੜੇ ਪਾਊਡਰ ਜਿੰਮ ਲਾਉਂਦੇ ਆ, ਉਹਨਾਂ ਵਾਸਤੇ ਪਾਊਡਰ ਆਪਣਾ ਤਿਆਰ ਕੀਤਾ, ਉਹਦੇ ਵਿੱਚ ਵੀ ਸ਼ਿਲਾਜੀਤ ਪਾਉਣੇ ਆਪਾਂ।
ਹੂੰ ਹੂੰ ਇਹਦੇ 'ਚ?
ਹਾਂ, ਇਹ ਉਹੀ ਪਾਊਡਰ ਹੈਗਾ।
ਹੂੰ
ਅਤੇ ਬਾਕੀ ਜਿਵੇਂ ਬੁੜੀਆਂ ਨੂੰ ਸਮੱਸਿਆ ਆਉਂਦੀ ਹੈ ਜ਼ਿਆਦਾਤਰ ਲਕੋਰੀਆ ਵਗੈਰਾ ਦੀ, ਪਾਣੀ ਦੀ, ਉਹ ਆਪਣੀ ਗਰੰਟੀ ਅੱਠ ਦਿਨਾਂ 'ਚ ਨਾ ਪੰਜਾਹ ਪਰਸੈਂਟ ਫਰਕ ਪਵੇ ਆਪਾਂ ਪੈਸੇ ਨਹੀਂ ਲੈਂਦੇ।
ਹੂੰ ਹੂੰ ਠੀਕ ਆ, ਉਹਦੀ ਦਵਾਈ ਵੀ ਮਿਲਦੀ ਆ।
ਹਾਂ, ਉਹ ਦਵਾਈ ਵੀ ਮਿਲਦੀ ਆਪਣੇ ਕੋਲੇ।
ਹੂੰ
ਅਤੇ ਤੇਲ ਵਾਲਾ ਤਾਂ ਇਹੀ ਹੈ ਵੀ ਪੱਚੀ ਤੋਂ ਤੀਹ ਪਰਸੈਂਟ ਆ ਤੇਲ ਨਾਲ, ਜਿੰਨੇ ਮਰਜ਼ੀ ਦਰਦ ਵਾਲਾ ਬੰਦਾ ਆ ਜੇ ਆਪਣੇ ਕੋਲੇ, ਚਾਹੇ ਵੀਡੀਓ ਬਣਾ ਲਿਓ ਮੌਕੇ 'ਤੇ, ਉਹਨੂੰ ਫਰਕ ਪਾਵਾਂਗੇ।
ਹੂੰ ਹੂੰ ਇਹ ਜਿਵੇਂ ਆਪਾਂ ਪਹਿਲਾਂ ਰੀਲਾਂ ਪਾਈਆਂ ਨੇ ਨਾ ਜੀ, ਤੁਹਾਡੇ ਲਵੇ ਬੰਦੇ ਆਏ ਹੋਣਗੇ, ਫਿਰ ਉਹਨਾਂ 'ਚ ਫਰਕ ਪਿਆ?
ਬੰਦੇ ਬਹੁਤ ਬਾਈ, ਹਾਂ ਆਪਾਂ ਤੁਹਾਨੂੰ ਬੰਦੇ ਮਿਲਾ ਦਾਂਗੇ, ਪਰ ਮੇਰੀ ਆਦਤ ਮੈਂ ਵੀਡੀਓ ਨਹੀਂ ਬਣਾਉਂਦਾ।
ਹੂੰ
ਅਤੇ ਜਿਹੜੇ ਹੁਣ ਆਏ ਮੈਂ ਤੁਹਾਨੂੰ ਫੋਨ ਕਰ ਦੂੰ, ਤੁਸੀਂ ਆਪ ਪੁੱਛ ਲਿਓ ਉਹਨਾਂ ਨੂੰ।
ਠੀਕ ਆ, ਵੀ ਫਰਕ ਪਿਆ।
ਫਰਕ ਮੈਂ ਜਮਾਂ ਹੀ ਹਟ ਗਏ ਬਾਈ, ਗੋਡੇ ਵੀ ਹਟ ਗਏ, ਢੂਹੀ ਵਾਲਿਆਂ ਦੀ ਜਮਾਂ ਢੂਹੀ ਹਟ ਗਈ, ਜਿੰਨੇ ਢੂਹੀ ਵਾਲੇ ਬੰਦੇ ਸੀਗੇ।
ਠੀਕ ਹੈ ਜੀ। ਤੇ ਬਾਈ ਲੋਕੇਸ਼ਨ ਦੱਸ ਦਿੰਦੇ ਆ ਤੁਹਾਨੂੰ, ਬਾਈ ਨਾਲ ਸੰਪਰਕ ਕਰ ਲਿਓ। ਬਾਈ ਲੋਕੇਸ਼ਨ ਦੱਸਿਓ ਤੇ ਨੰਬਰ ਦੱਸ ਦਿਓ।
ਲੋਕੇਸ਼ਨ ਬਾਈ ਪਿੰਡ ਭੈਣੀ ਜੱਸਾ ਆਪਣਾ, ਧਨੌਲੇ ਦੇ ਨੇੜੇ ਪੈਂਦਾ ਗਾ ਸ਼ਹਿਰ ਦੇ।
ਹੂੰ ਹੂੰ
ਨੰਬਰ ਹੈਗਾ ਉਨਾਨਵੇਂ ਛੇ ਉਨਾਨਵੇਂ ਛਪੰਜਾ ਅੱਠ ਛਪੰਜਾ।
ਲਓ ਬਾਈ ਸੰਪਰਕ ਜ਼ਰੂਰ ਕਰ ਲਿਓ ਤੇ ਜੇ ਕਿਸੇ ਦੇ ਗੋਡੇ ਦੁਖਦੇ ਆ ਤਾਂ ਉਹ ਬਾਈ ਨਾਲ ਜ਼ਰੂਰ ਸੰਪਰਕ ਕਰਿਓ।
ਗਰੰਟੀ ਹੈ ਬਾਈ ਗੋਡਿਆਂ ਦੀ ਵੀ ਜਿਵੇਂ ਢੂਹੀ ਦਰਦ ਕਰਦੀ ਹੈ ਨਾ ਵੀਹ ਤੀਹ ਪਰਸੈਂਟ ਫਰਕ ਪਿਆ, ਪੈਸੇ ਨਹੀਂ ਲੈਂਦੇ, ਕਿਰਾਇਆ ਦੇ ਕੇ ਵੀ ਕੋਲੋਂ ਤੋਰ ਦਾਂਗੇ।
ਹੂੰ ਠੀਕ ਆ, ਲਓ ਬਾਈ ਸੰਪਰਕ ਕਰ ਲਿਓ ਜ਼ਰੂਰ।